ਜਿਵੇਂ ਕਿ ਸਰਕਾਰ ਦੀ ਜਿਹੜਾ ਮੁਹਿੰਮ ਚੱਲ ਰਹੀ ਆ ਯੁੱਧ ਨਸ਼ਿਆਂ ਵਿਰੁੱਧ ਤਹਿਤ, ਉਹਦੇ ਤਹਿਤ ਅਸੀਂ ਜਿਹੜੇ ਆ ਸਖਤ ਨਾਕਾਬੰਦੀ ਤੇ ਜੇ ਪੈਟਰੋਲਿੰਗ ਕਰਦੇ ਆ। ਮਾਨਯੋਗ ਡੀਆਈਜੀ ਸਰ ਸਾਡੇ ਸਤਿੰਦਰ ਸਰ ਜੀ ਅਤੇ ਮਾਨਯੋਗ ਐਸਐਸਪੀ ਸਾਹਿਬ ਸਰਦਾਰ ਮਨਿੰਦਰ ਸਿੰਘ, ਉਹਨਾਂ ਦੀਆਂ ਸਖਤ ਹਦਾਇਤਾਂ ਤੇ ਅਸੀਂ ਜਿਹੜੀ ਹੈ ਛਾਣਬੀਣ ਭੈੜੇ ਪੁਰਸ਼ਾਂ ਦੀ ਕਰ ਰਹੇ ਸੀ। ਉਹਦੇ ਸਬੰਧ ਵਿੱਚ ਸਾਨੂੰ ਇਨਫੋਰਮੇਸ਼ਨ ਮਿਲੀ ਕਿ ਇੱਕ ਸ਼ਰਨਜੀਤ ਸਨ of Kuldeep Singh ਵਾਸੀ ਰੋੜਾਂਵਾਲਾ, ਇਹ ਡਿਫੈਂਸ ਡਰੇਨ ਦੇ ਉੱਤੇ ਰੋੜਾਂਵਾਲਾ ਕਲਾਂ ਤੋਂ ਅਟਾਰੀ ਵਾਲੀ ਸਾਈਡ ਨੂੰ ਜਾ ਰਿਹਾ ਤੇ ਡਿਫੈਂਸ ਡਰੇਨ ਤੇ ਜਿਹੜਾ ਵਾ ਇਹ ਕਾਬੂ ਆ ਸਕਦਾ, ਨਸ਼ੇ ਦਾ ਜਿਹੜਾ ਇਹ ਕਾਰੋਬਾਰ ਕਰਦਾ। ਤਾਂ ਸਾਡੀ ਮੁਸਤੈਦ ਟੀਮ ਸੀਗੀ, ਉਹਨਾਂ ਨੇ ਇਹਨੂੰ ਸ਼ੱਕ ਦੀ ਬਿਨਾ ਤੇ ਰੋਕ ਕੇ ਇਹਨੂੰ ਅਰੈਸਟ ਕਰ ਲਿਆ ਔਰ ਇਸ ਦੇ ਕਬਜ਼ੇ 'ਚੋਂ 500 ਗ੍ਰਾਮ ਹੈਰੋਇਨ ਜਿਹੜੀ ਆ, ਮੋਟਰਸਾਈਕਲ ਵੀ ਨਾਲ ਬਰਾਮਦ ਕੀਤਾ ਤੇ 500 ਗ੍ਰਾਮ ਹੈਰੋਇਨ ਜਿਹੜੀ ਆ ਇਹਦੇ ਕੋਲੋਂ ਬਰਾਮਦ ਹੋਈ ਹੈ, ਜੋ ਕਮਰਸ਼ੀਅਲ ਕੁਆਂਟੀਟੀ ਆ। ਉਹਦੇ ਤਹਿਤ ਅਸੀਂ ਮੁਕੱਦਮਾ ਨੰਬਰ 198 ਅੰਡਰ ਐਨਡੀਪੀਐਸ ਥਾਣਾ ਘਰਿੰਡਾ ਵਿਖੇ ਦਰਜ ਕੀਤਾ। ਹੋਰ ਵੀ ਇਹਦੇ ਕੋਲ ਪੁੱਛਗਿੱਛ ਤੇ ਛਾਣਬੀਣ ਜਾਰੀ ਆ। ਇਹਦੇ ਵਿੱਚ ਇੱਕ ਦੋ ਕਿਹਨਾਂ ਵਾਸਤੇ ਇਹ ਕੰਮ ਕਰਦਾ, ਉਹ ਵੀ ਇਹਦੀ ਜਿਹੜੀ ਪੁੱਛਗਿੱਛ ਦੌਰਾਨ ਅਸੀਂ ਜਿਹੜੀ ਉਹ ਲਿਆਵਾਂਗੇ ਰਿਕਾਰਡ ਵਿੱਚ ਵੀ, ਤਾਂ ਕਿ ਹੋਰ ਇਹਦੇ 'ਚ ਜਿਹੜੀ ਆ ਬਰਾਮਦਗੀ ਹੋ ਸਕੇ।